ਜਦੋਂ ਖੂਨ ਗਾੜਾ ਹੋ ਜਾਂਦਾ, ਫਿਰ ਕੀ ਕਰੀਏ? ਭਾਵ ਜੇ ਬਲੱਡ ਕਲੌਟਸ ਬਣ ਗਏ, ਯਾਨੀ ਕਿ ਨਾੜੀਆਂ ਦੇ ਵਿੱਚ ਖੂਨ ਜਮਾ ਜੰਮਣ ਲੱਗ ਪਿਆ, ਫਿਰ ਕੀ ਕਰੀਏ? ਦੇਖੋ, ਸਭ ਤੋਂ ਪਹਿਲੀ ਚੀਜ਼ ਤਾਂ ਹੈਗੀ ਹੈ ਲਸਣ। ਲਸਣ ਸਬਜ਼ੀ 'ਚ ਐਡ ਕਰੋ, ਲਸਣ ਦੇ ਤੜਕੇ ਲਾਓ, ਲਸਣ ਨੂੰ ਉਦਾਂ ਸਵੇਰੇ ਉੱਠ ਕੇ ਪਾਣੀ ਦੇ ਨਾਲ ਚੱਬ ਜਾਓ, ਲੰਘਾ ਜਾਓ, ਸਵਾਲੋ ਕਰ ਜਾਓ, ਜਿੱਦਾਂ ਮਰਜ਼ੀ, ਇਹ ਤੁਹਾਡੀ ਹੈਲਪ ਕਰੂਗਾ। ਅਗਲੀ ਚੀਜ਼ ਟਰਮਰਿਕ, ਯਾਨੀ ਕਿ ਹਲਦੀ। ਜੇ ਪਾਊਡਰ ਹੈ ਹਲਦੀ ਦਾ, ਬਦਾਮ ਦੇ ਦੁੱਧ ਵਿੱਚ ਪਾਓ, ਉਬਾਲੋ ਉਹਦੇ ਵਿੱਚ, ਉਹ ਪੀ ਜਾਓ। ਜੇ ਕੱਚੀ ਹਲਦੀ ਹੈ, ਬਦਾਮ ਦੇ ਦੁੱਧ ਵਿੱਚ ਘੋਟੋ, ਉਹਨੂੰ ਪੀ ਜਾਓ। ਅਚਾਰ ਪਾਉਣਾ, ਅਚਾਰ ਪਾ ਲਓ, ਖਾਓ। ਉਸ ਤੋਂ ਅੱਗੇ ਗ੍ਰੇਪ ਫਰੂਟ, ਜਿਹੜਾ ਇੱਕ ਵੱਡਾ ਸਾਰਾ ਸੰਤਰਾ ਹੁੰਦਾ ਹੈ ਹਨਾ, ਔਰੇਂਜ, ਜਿਹੜਾ ਬਿਟਰ ਹੁੰਦਾ ਹੈ, ਉਹ ਉਹਨੂੰ ਖਾਓ, ਉਹਦਾ ਜੂਸ ਬਲੱਡ ਕਲੌਟਸ ਦੂਰ ਕਰੂਗਾ। ਪਰ ਸਭ ਤੋਂ ਮੇਨ ਚੀਜ਼ ਜਿਹੜੀ ਹੈਗੀ ਹੈ, ਉਹ ਹੈ cayenne pepper, C A Y E N N E, cayenne pepper। ਇਹ ਲਾਲ ਮਿਰਚ ਹੁੰਦੀ ਹੈ, ਸਭ ਤੋਂ ਵਧੀਆ ਲਾਲ ਮਿਰਚ ਹੈ। ਐਸਿਡਿਟੀ 'ਚ ਵੀ ਇਹ ਵੈਸੇ ਵਧੀਆ ਰਹਿੰਦੀ ਹੈਗੀ ਹੈ, ਪਰ ਜਦੋਂ ਸਾਡੇ ਬਾਡੀ 'ਚ ਬਲੱਡ ਕਲੌਟ ਜੇ ਹੈਗੇ ਹੈ, ਜੇ ਖੂਨ ਜੰਮਦਾ ਪਿਆ, ਤਾਂ ਇਹ ਜ਼ਰੂਰ ਖਾਓ। ਭਾਵੇਂ ਇਹ ਥੋੜੇ ਜਿਹੇ ਪਾਣੀ 'ਚ ਨਾ, ਇੰਨੇ ਕੁ ਪਾਣੀ 'ਚ ਪਾ ਕੇ ਅੱਧਾ ਕੁ ਚਮਚਾ ਘੋਲੋ, ਪੀ ਜਾਓ। ਉਹ ਜੀ ਬਿਲਕੁਲ ਬਿਲਕੁਲ, ਇਹ ਬਹੁਤ ਵਧੀਆ ਚੀਜ਼ ਹੈਗੀ ਤੁਹਾਡੇ ਵਾਸਤੇ, ਤੁਹਾਡੀ ਸਿਹਤ ਜਿਹੜੀ ਹੈਗੀ ਹੈ ਉਹਨੂੰ ਹਰ ਪੱਖੋਂ ਵਧੀਆ ਕਰੂਗੀ। ਓਕੇ, ਸੋ ਇਹ ਤਾਂ ਸੀ ਬਲੱਡ ਕਲੌਟਸ ਦੇ ਵਾਸਤੇ। ਬਾਕੀ ਬਾਕੀ ਚੀਜ਼ਾਂ ਆਪਾਂ ਅਗਲੀ ਵਿੱਚ ਦੱਸਦੇ ਹਾਂ। ਠੀਕ ਹੈ ਜੀ, ਓਕੇ।